ਸਤਿ ਸ਼੍ਰੀ ਅਕਾਲ ਜੀ। ਬਹੂ, ਇਹ ਅਚਾਨਕ ਤੂੰ ਕਿੱਥੇ ਜਾਣ ਦੀ ਤਿਆਰੀ ਕਰ ਰਹੀ ਆਂ ਤੇ ਬਿਸਕੁਟ ਨਮਕੀਨ ਕਿਹਦੇ ਲਈ ਪੈਕ ਕਰ ਰਹੀ ਆਂ? ਰੂਬੀ ਦੀ ਸੱਸ ਨੇ ਮੂੰਹ ਬਣਾਉਂਦੇ ਹੋਏ ਕਿਹਾ। ਮਾਂ ਜੀ, ਮੈਂ ਆਪਣੇ ਮਾਮੇ ਦੇ ਮੁੰਡੇ ਦੇ ਵਿਆਹ ਤੇ ਜਾ ਰਹੀ ਹਾਂ, ਇਸ ਲਈ ਬੱਚਿਆਂ ਲਈ ਖਾਣ ਪੀਣ ਦਾ ਸਮਾਨ ਪੈਕ ਕਰਦੀ ਸੀ। ਅੱਛਾ, ਤਾਂ ਤੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ? ਹਾਂ, ਮੈਂ ਦੱਸਣਾ ਸੀ, ਸੋਚਿਆ ਥੋੜ੍ਹੀ ਤਿਆਰੀ ਕਰ ਲਵਾਂ। ਵਾਹ ਜੀ ਵਾਹ, ਸਾਰਾ ਸਮਾਨ ਬੰਨ੍ਹ ਲਿਆ ਤੇ ਫਿਰ ਦੱਸੇਂਗੀ ਕਿ ਮੈਂ ਚੱਲੀ ਆਂ। ਇਹ ਸਭ ਨਹੀਂ ਚੱਲਦਾ ਇੱਥੇ। ਅਸੀਂ ਵੀ ਕਦੀ ਕਿਤੇ ਨਹੀਂ ਸੀ ਗਏ ਘਰ ਪਰਿਵਾਰ ਨੂੰ ਛੱਡ ਕੇ। ਤੈਨੂੰ ਤਾਂ ਪਤਾ ਨਹੀਂ ਕਿਉਂ ਘੁੰਮਣ ਦੀ ਪਈ ਰਹਿੰਦੀ ਆ। ਮਾਂ ਜੀ, ਤੁਸੀਂ ਗੱਲ ਦਾ ਬਤੰਗੜ ਬਣਾ ਰਹੇ ਹੋ। ਹੁਣੇ ਮਾਂ ਦਾ ਫੋਨ ਆਇਆ ਸੀ ਤਾਂ ਮੈਂ ਸੋਚਿਆ ਲੱਗੇ ਹੱਥ ਸਮਾਨ ਵੀ ਪੈਕ ਹੀ ਕਰ ਲਵਾਂ। ਸ਼ਾਮ ਨੂੰ ਮੇਰਾ ਭਰਾ ਆ ਕੇ ਮੈਨੂੰ ਲੈ ਜਾਊਗਾ। ਤੇ ਇੱਕ ਗੱਲ ਹੋਰ, ਤੁਸੀਂ ਆਪਣੇ ਜ਼ਮਾਨੇ ਵਿੱਚ ਕਿਤੇ ਘੁੰਮਣ ਨਹੀਂ ਗਏ, ਇਹਦਾ ਇਹ ਮਤਲਬ ਨਹੀਂ ਕਿ ਤੁਹਾਡੇ ਘਰ ਦੀ ਬਹੂ ਵੀ ਕਿਤੇ ਨਹੀਂ ਜਾਊਗੀ। ਤੇ ਇਵੇਂ ਤਾਂ ਹੈ ਨਹੀਂ ਕਿ ਤੁਹਾਡੀ ਛੋਟੀ ਬਹੂ ਘਰੋਂ ਨਹੀਂ ਨਿਕਲਦੀ, ਉਹ ਵੀ ਤਾਂ ਹੁਣੇ ਛੁੱਟੀਆਂ 'ਚ ਮਨਾਲੀ ਘੁੰਮ ਕੇ ਆਈ ਆ, ਉਹ ਵੀ ਛੋਟੇ-ਛੋਟੇ ਕੱਪੜੇ ਪਾ ਕੇ। ਉਦੋਂ ਤਾਂ ਤੁਸੀਂ ਕੁਝ ਨਹੀਂ ਕਿਹਾ, ਉੱਤੋਂ ਤਾਰੀਫਾਂ ਦੇ ਪੁੱਲ ਬੰਨ੍ਹੇ। ਤਾਂ ਉਦੋਂ ਤਾਂ ਤੁਸੀਂ ਛੋਟੀ ਬਹੂ ਨੂੰ ਨਹੀਂ ਕਿਹਾ ਕਿ ਤੁਸੀਂ ਆਪਣੇ ਜ਼ਮਾਨੇ 'ਚ ਕਦੀ ਕਿਤੇ ਨਹੀਂ ਸੀ ਗਏ, ਤਾਂ ਹੁਣ ਤੂੰ ਵੀ ਨਹੀਂ ਜਾਏਂਗੀ। ਤੇ ਨੇਹਾ ਦੀਦੀ, ਉਹ ਵੀ ਤਾਂ ਹੁਣੇ ਦੁਬਈ ਘੁੰਮਣ ਗਈ ਸੀ, ਉਹਨਾਂ ਨੂੰ ਤੁਸੀਂ ਕਿਉਂ ਨਹੀਂ ਕਿਹਾ ਕਿ ਧੀਏ ਮੈਂ ਤਾਂ ਕਿਤੇ ਨਹੀਂ ਗਈ ਸੀ, ਤੂੰ ਵੀ ਕਿਤੇ ਨਹੀਂ ਜਾਏਂਗੀ? ਉਦੋਂ ਤਾਂ ਤੁਸੀਂ ਆਪਣੀ ਕੁੜੀ ਨੂੰ ਵੇਖ ਕੇ ਫੁੱਲੇ ਨਹੀਂ ਸਮਾ ਰਹੇ ਸੀ ਕਿ ਮੇਰੀ ਧੀ ਵਿਦੇਸ਼ ਘੁੰਮਣ ਗਈ ਆ, ਸਾਡੇ ਪੁਰਖੇ ਵੀ ਨਹੀਂ ਗਏ ਕਦੀ ਵਿਦੇਸ਼, ਇਹ ਤਾਂ ਬੜੀ ਕਿਸਮਤ ਵਾਲੀ ਆ, ਬੜਾ ਚੰਗਾ ਪਤੀ ਮਿਲਿਆ ਆ ਇਹਨੂੰ, ਰੱਬ ਕਰੇ ਐਵੇਂ ਹੀ ਖੁਸ਼ ਰਹੇ। ਫਿਰ ਮੇਰੇ ਨਾਲ ਹੀ ਇਹ ਦੋਗਲਾਪਣ ਕਿਉਂ? ਸਾਰੀ ਨਫ਼ਰਤ ਵੱਡੀ ਬਹੂ ਨਾਲ ਹੀ ਕਿਉਂ? ਤੇ ਨਿਯਮ ਧਰਮ ਦਾ ਠੀਕਰਾ ਸਿਰਫ ਮੇਰੇ ਸਿਰ ਤੇ ਹੀ ਕਿਉਂ ਤੋੜਿਆ ਜਾਂਦਾ ਆ? ਬੋਲਦੇ ਹੋਏ ਰੂਬੀ ਆਪਣੇ ਕਮਰੇ ਵਿੱਚ ਚਲੀ ਗਈ। ਅੱਜ ਸੱਸ ਨੂੰ ਸੱਚਾਈ ਸੁਣ ਕੇ ਕੁਝ ਨਾ ਸੁੱਝਿਆ, ਉਹ ਚੁੱਪ ਹੋ ਗਈ। ਚੁੱਪਚਾਪ ਖੜੀ ਉਹਨੂੰ ਵੇਖਦੀ ਰਹੀ। ਰੂਬੀ, ਇਹ ਕਿੱਥੇ ਜਾਣ ਦੀ ਤਿਆਰੀ ਚੱਲ ਰਹੀ ਆ? ਹੁਣ ਤਾਂ ਘਰ ਦੀਦੀ ਆਈ ਆ, ਤੂੰ ਇਹ ਕੱਪੜੇ ਸਮਾਨ ਕਿਉਂ ਪੈਕ ਕਰਦੀ ਆ? ਆਕਾਸ਼ ਆਫਿਸ ਤੋਂ ਵਾਪਸ ਆਇਆ ਤਾਂ ਬੋਲਿਆ। ਰੂਬੀ ਨੂੰ ਸਮਝ ਆ ਗਿਆ ਸੀ ਕਿ ਸੱਸ ਨੇ ਆਪਣੇ ਲਾਡਲੇ ਪੁੱਤ ਦੇ ਕੰਨ ਪਹਿਲਾਂ ਹੀ ਭਰ ਦਿੱਤੇ ਆ, ਤਾਂ ਉਹ ਬੋਲੀ, ਮੈਂ ਆਪਣੇ ਮਾਮੇ ਦੇ ਘਰ ਚੱਲੀ ਆ, ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਆ। ਪਰ ਮਾਂ ਤੇ ਦੀਦੀ ਕੀ ਕਹਿਣਗੇ? ਕੁਝ ਨਹੀਂ ਕਹਿਣਗੇ, ਮੈਂ ਉਹਨਾਂ ਨੂੰ ਦੱਸ ਦਿੱਤਾ ਆ। ਪਰ ਤੂੰ ਪਹਿਲਾਂ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ?
4 ਦਿਨਾਂ ਬਾਅਦ ਹੀ ਸਾਡੇ ਵਿਆਹ ਦੀ ਸਾਲਗਿਰਾਹ ਆ, ਤਾਂ ਭੈਣ ਨੇ ਕਿਹਾ ਆ ਕਿ ਇੱਥੇ ਮਨਾਵਾਂਗੇ, ਤਾਂ ਤੂੰ ਕਿਵੇਂ ਜਾ ਸਕਦੀ ਆ? ਮੈਨੂੰ ਤੇਰੇ ਕੋਲੋਂ ਇਹ ਉਮੀਦ ਨਹੀਂ ਸੀ। ਤੁਹਾਨੂੰ ਦੱਸ ਕੇ ਕੀ ਕਰਨਾ? ਤੁਸੀਂ ਕਦੋਂ ਮੇਰੀ ਪਰਵਾਹ ਕੀਤੀ ਆ? ਪਿਛਲੇ 11 ਸਾਲਾਂ ਤੋਂ ਤੁਹਾਡੇ ਕੋਲੋਂ ਉਮੀਦ ਲਾ ਕੇ ਬੈਠੀ ਆ। ਤੁਸੀਂ ਮੇਰੀਆਂ ਕਿਹੜੀਆਂ ਉਮੀਦਾਂ ਪੂਰੀਆਂ ਕੀਤੀਆਂ ਆ? ਹਾਂ, ਪਰ ਤੁਸੀਂ ਹਮੇਸ਼ਾ ਮੇਰੀ ਹਰ ਉਮੀਦ ਤੇ ਪਾਣੀ ਜ਼ਰੂਰ ਫੇਰਿਆ ਆ। ਇਸ ਲਈ ਤੁਹਾਡੇ ਕੋਲੋਂ ਵਾਰ-ਵਾਰ ਉਮੀਦ ਕਰਨਾ ਬੇਕਾਰ ਆ। ਤੇ ਇਹੋ ਜਿਹੀਆਂ ਪਤਾ ਨਹੀਂ ਕਿ ਵਿਆਹ ਦੀਆਂ ਕਿੰਨੀਆਂ ਸਾਲਗਿਰਾਹ ਲੰਘ ਗਈਆਂ ਆ। ਤੁਸੀਂ ਇੱਕ ਵਾਰ ਵੀ ਮੇਰੇ ਮਨ ਦੀ ਗੱਲ ਨਹੀਂ ਜਾਣੀ। ਬਸ ਆਪਣੇ ਪਰਿਵਾਰ ਦੇ ਨਾਲ ਘਰ ਹੀ ਬਹਿ ਕੇ ਖਾ ਪੀ ਲਿਆ ਤੇ ਮੈਂ ਰਸੋਈ 'ਚ ਸਾਰਾ ਦਿਨ ਖੜੀ ਰਹਿ ਕੇ ਪਸੀਨੇ ਨਾਲ ਲੱਥ-ਪੱਥ ਸਾਰਿਆਂ ਲਈ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਭੋਜਨ ਬਣਾਉਂਦੀ ਰਹੀ। ਕਈ ਵਾਰ ਮੇਰਾ ਦਿਲ ਕੀਤਾ ਆ ਕਿ ਕਿਤੇ ਇਕੱਲੇ ਬਸ ਮੈਂ ਤੁਹਾਡੇ ਨਾਲ ਕਿਤੇ ਘੁੰਮਣ ਜਾਵਾਂ, ਡਿਨਰ ਤੇ ਜਾਈਏ, ਪਰ ਉਹ ਵੀ ਨਾ ਹੋ ਸਕਿਆ। ਹੁਣ ਬਸ ਬਹੁਤ ਹੋ ਗਿਆ, ਮੇਰੇ ਕੋਲੋਂ ਨਹੀਂ ਇਹ ਸਭ ਹੁੰਦਾ। ਸਹਿਣ ਕਰਨ ਦੀ ਵੀ ਕੋਈ ਸੀਮਾ ਹੁੰਦੀ ਆ, ਹੁਣ ਉਹ ਵੀ ਖਤਮ ਹੋ ਗਈ ਆ। ਇਵੇਂ ਕਰੋ, ਐਤਕੀ ਤੁਸੀਂ ਆਪਣੀ ਮਾਂ ਤੇ ਭੈਣ ਨਾਲ ਹੀ ਮਨਾ ਲਓ, ਤੁਹਾਨੂੰ ਮੇਰੀ ਕੋਈ ਲੋੜ ਨਹੀਂ। ਮੌਕਾ ਮਿਲਿਆ ਤਾਂ ਉੱਥੇ ਮੈਂ ਬੱਚੇ ਤੇ ਆਪਣੇ ਪੇਕੇ ਪਰਿਵਾਰ ਦੇ ਨਾਲ ਕਿਤੇ ਘੁੰਮਣ ਚਲੀ ਜਾਊਂਗੀ। ਵੀਰ ਨੇ ਕਿਹਾ ਆ ਕਿ ਉਹ ਆਪਣੇ ਖਰਚੇ ਤੇ ਮੈਨੂੰ ਲੈ ਜਾਊਗਾ, ਤੁਹਾਡਾ ਇੱਕ ਧੇਲਾ ਵੀ ਖਰਚ ਨਹੀਂ ਹੋਣਾ। ਆਕਾਸ਼ ਰੂਬੀ ਦੀ ਗੱਲ ਸੁਣ ਕੇ ਧੜਾਮ ਕਰਕੇ ਕੁਰਸੀ ਤੇ ਬਹਿ ਗਿਆ। ਉਹਨੂੰ ਉਮੀਦ ਨਹੀਂ ਸੀ ਕਿ ਗਾਊ ਵਰਗੀ ਘਰ ਵਾਲੀ ਅੱਜ ਇਵੇਂ ਸਿੰਗ ਮਾਰੂਗੀ। ਉਹਨੂੰ ਰੂਬੀ ਦੇ ਇਹੋ ਜਿਹੇ ਦੋ ਟੁੱਕ ਜਵਾਬ ਦੀ ਉਮੀਦ ਨਹੀਂ ਸੀ, ਪਰ ਕਿਤੇ ਨਾ ਕਿਤੇ ਉਹਦੀ ਗਲਤੀ ਤਾਂ ਸੀ। 10 ਸਾਲ ਪਹਿਲਾਂ ਜਦੋਂ ਰੂਬੀ ਤੇ ਆਕਾਸ਼ ਦਾ ਵਿਆਹ ਹੋਇਆ ਤਾਂ ਆਕਾਸ਼ ਨੇ ਉਹਨੂੰ ਇੱਕ ਹੀ ਗੱਲ ਕਹੀ ਕਿ ਤੂੰ ਮੇਰੇ ਪਰਿਵਾਰ ਨੂੰ ਖੁਸ਼ ਰੱਖੀਂ, ਉਹਨਾਂ ਦਾ ਪੂਰਾ ਧਿਆਨ ਰੱਖੀਂ, ਮੇਰੀ ਮਾਂ ਇਕੱਲੀ ਆ, ਉਹਨੂੰ ਤੇਰੀ ਕਿਸੇ ਵੀ ਗੱਲ ਨਾਲ ਠੇਸ ਨਾ ਪਹੁੰਚੇ। ਆਪਣੇ ਪਤੀ ਦੀ ਗੱਲ ਸੁਣ ਕੇ ਰੂਬੀ ਨੇ ਹਾਮੀ ਭਰ ਦਿੱਤੀ, ਪਰ ਰੂਬੀ ਨੂੰ ਪਤਾ ਨਹੀਂ ਸੀ ਕਿ ਉਹਦੀ ਖੁਸ਼ੀ, ਧਿਆਨ ਤੇ ਆਤਮ ਸਨਮਾਨ ਤੇ ਲੱਗੀ ਠੇਸ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ ਹੋਣੀ। ਹੌਲੀ-ਹੌਲੀ ਹਰ ਵਾਰ ਉਹਦੀਆਂ ਉਮੀਦਾਂ ਤੇ ਪਾਣੀ ਫਿਰਦਾ ਗਿਆ। ਸੱਸ ਨੇ ਵੀ ਉਹਨੂੰ ਕਦੀ ਘਰ ਦੇ ਮੈਂਬਰ ਦਾ ਦਰਜਾ ਨਾ ਦਿੱਤਾ, ਹਮੇਸ਼ਾ ਉਹਨੂੰ ਬੇਗਾਨੀ ਸਮਝ ਕੇ ਬੁਰਾ ਭਲਾ ਹੀ ਕਿਹਾ, ਜਿਹਨੂੰ ਵੇਖ ਕੇ ਨਨਾਣ ਤੇ ਦਿਓਰ ਵੀ ਉਹਦੇ ਨਾਲ ਉਹੋ ਜਿਹਾ ਹੀ ਵਿਹਾਰ ਕਰਦੇ।
ਰੂਬੀ ਨੇ ਆਪਣੇ ਨਾਲ ਹੁੰਦੇ ਗਲਤ ਵਿਹਾਰ ਨੂੰ ਤਾਂ ਸਹਿਣ ਕਰ ਲਿਆ ਸੀ, ਪਰ ਬੱਚਿਆਂ ਵਿੱਚ ਭੇਦਭਾਵ ਹੁੰਦਾ ਵੇਖ ਕੇ ਉਹਨੇ ਆਪਣੇ ਲਈ ਬੋਲਣਾ ਸ਼ੁਰੂ ਕਰ ਦਿੱਤਾ ਤਾਂ ਉਹ ਬੁਰੀ ਤੇ ਲੜਾਕੀ ਬਹੂ ਬਣ ਗਈ। ਹੁਣ ਕੋਈ ਵੀ ਉਹਨੂੰ ਆਪਣੀ ਮਨਮਰਜ਼ੀ ਦਾ ਕੰਮ ਨਹੀਂ ਕਹਿ ਪਾਉਂਦਾ ਸੀ, ਉਹਦੇ ਕੋਲੋਂ ਕੋਈ ਕੰਮ ਨਹੀਂ ਕਰਵਾ ਪਾਉਂਦਾ ਸੀ। ਰੂਬੀ ਨੂੰ ਠੀਕ ਲੱਗਦਾ ਤਾਂ ਕਰ ਦਿੰਦੀ, ਨਹੀਂ ਤਾਂ ਨਾਂਹ 'ਚ ਜਵਾਬ ਦੇ ਕੇ ਚਲੀ ਜਾਂਦੀ। ਕੋਈ ਮੂੰਹ ਤੇ ਤਾਂ ਕੁਝ ਨਾ ਕਹਿੰਦਾ, ਪਰ ਉਹਦੀ ਪਿੱਠ ਪਿੱਛੇ ਗੱਲਾਂ ਬਣਾਉਣ ਦਾ ਸਿਲਸਿਲਾ ਚੱਲਦਾ ਰਿਹਾ। ਸੱਸ ਨੇ ਸ਼ੁਰੂ ਤੋਂ ਹੀ ਬੇਟੇ ਬਹੂ ਤੇ ਆਪਣਾ ਸਕੰਜਾ ਕੱਸ ਕੇ ਰੱਖਿਆ। ਕਿਤੇ ਰੀਤੀ ਰਿਵਾਜ ਤਾਂ ਕਿਤੇ ਦੁਨੀਆਂਦਾਰੀ ਦੇ ਨਾਂ ਤੇ ਉਹਨੂੰ ਮੂਰਖ ਬਣਾਉਂਦੇ ਰਹੇ। ਜਦੋਂ ਉਹ ਹਨੀਮੂਨ ਤੇ ਚੱਲੇ ਸੀ ਤਾਂ ਖੁਦ ਦੀ ਸਿਹਤ ਦਾ ਬਹਾਨਾ ਕਰਕੇ ਉਹਨਾਂ ਨੂੰ ਰੋਕ ਲਿਆ। ਉਹ ਤੋਂ ਬਾਅਦ ਨਨਾਣ ਦੇ ਵਿਆਹ ਦਾ ਕਰਕੇ ਰੋਕਿਆ ਤਾਂ ਕਦੀ ਖਰਚਿਆਂ ਦਾ ਕਰਕੇ। ਇਸ ਤਰ੍ਹਾਂ ਉਹਨਾਂ ਦੇ ਸਾਲ ਦਰ ਸਾਲ ਖਰਾਬ ਹੁੰਦੇ ਗਏ। ਉਸ ਤੋਂ ਬਾਅਦ ਵੀ ਉਹ ਬਹਾਨੇ ਨਾਲ ਉਹਨਾਂ ਨੂੰ ਸ਼ਹਿਰੋਂ ਬਾਹਰ ਨਹੀਂ ਜਾਣ ਦਿੰਦੀ ਸੀ। ਸ਼ਹਿਰੋਂ ਬਾਹਰ ਤਾਂ ਬਹੁਤ ਦੂਰ ਦੀ ਗੱਲ, ਸ਼ਹਿਰ ਵਿੱਚ ਵੀ ਉਹਨਾਂ ਨੂੰ ਘੁੰਮਣ ਨਹੀਂ ਦਿੰਦੀ ਸੀ। ਰੂਬੀ ਬਹੁਤ ਮੁਸ਼ਕਲ ਨਾਲ ਸਾਲ 'ਚ ਇੱਕ ਵਾਰ ਆਪਣੇ ਪੇਕੇ ਜਾਂਦੀ। ਉਦੋਂ ਵੀ ਨਨਾਣ ਘਰ ਆਊਗੀ ਤਾਂ ਬਹਾਨੇ ਨਾਲ ਉਹਨੂੰ 10 ਦਿਨਾਂ ਦੇ ਅੰਦਰ ਅੰਦਰ ਹੀ ਵਾਪਸ ਬੁਲਾ ਲਿਆ ਜਾਂਦਾ ਤੇ ਰਸੋਈ 'ਚ ਵਾੜ ਦਿੱਤਾ ਜਾਂਦਾ। ਇਸ ਗੱਲ ਤੇ ਆਕਾਸ਼ ਨੇ ਹਮੇਸ਼ਾ ਆਪਣੀ ਮਾਂ ਦਾ ਹੀ ਸਾਥ ਦਿੱਤਾ। ਉਹ ਇੱਕ ਆਗਿਆਕਾਰੀ ਪੁੱਤ ਜੋ ਸੀ, ਆਪਣੀ ਮਾਂ ਨੂੰ ਜਵਾਬ ਕਿਵੇਂ ਦੇ ਸਕਦਾ ਸੀ? ਤਾਂ ਮਾਂ ਜਿਵੇਂ ਕਹਿੰਦੀ ਉਵੇਂ ਹੀ ਉਹਦਾ ਸਰਵਣ ਕੁਮਾਰ ਪੁੱਤ ਕਰਦਾ ਤੇ ਰੂਬੀ ਦੀਆਂ ਉਮੀਦਾਂ ਤੇ ਪਾਣੀ ਫਿਰਦਾ ਰਿਹਾ। ਪੇਕੇ ਪਰਿਵਾਰ ਵਿੱਚ ਵਿਆਹਾਂ ਤੇ ਜਾਣਾ ਵੀ ਬੜੀ ਮੁਸ਼ਕਲ ਹੁੰਦਾ। ਉਦੋਂ ਵੀ ਜੇ ਕੋਈ ਸਹੁਰੇ ਪਰਿਵਾਰ 'ਚ ਵਿਆਹ ਆ ਜਾਵੇ ਤਾਂ ਉਹ ਉਹਨੂੰ ਭੇਜਦੇ ਹੀ ਨਹੀਂ ਸੀ। ਕਹਿ ਦਿੰਦੇ ਕਿ ਘਰ ਦਾ ਵਿਆਹ ਆ, ਬਹੁਤ ਕੰਮ ਆ। ਇੰਨੇ ਸਾਲਾਂ 'ਚ ਰੂਬੀ ਨੂੰ ਜ਼ਿੰਦਗੀ ਨੇ ਸਬਕ ਦੇ ਦਿੱਤਾ ਸੀ ਕਿ ਜਿੰਨੀ ਘੱਟ ਉਮੀਦ ਉਹ ਲੋਕਾਂ ਤੋਂ ਕਰੂਗੀ, ਓਨਾ ਹੀ ਜ਼ਿਆਦਾ ਉਹ ਖੁਸ਼ ਰਹੂਗੀ। ਇਸ ਲਈ ਲੋਕਾਂ ਤੋਂ ਸੜਨ ਦੀ ਬਜਾਏ, ਉਮੀਦ ਕਰਨ ਦੀ ਬਜਾਏ ਹੁਣ ਉਹਨੇ ਆਪਣੇ ਲਈ ਕੁਝ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ ਤੇ ਇਸੇ ਫੈਸਲੇ ਦੇ ਤਹਿਤ ਉਹ ਅੱਜ ਘੁੰਮਣ ਫਿਰਨ ਨਿਕਲ ਗਈ ਇਕੱਲੀ। ਰੂਬੀ ਦੇ ਮਾਮੇ ਦੇ ਮੁੰਡੇ ਦਾ ਵਿਆਹ ਘਰ ਹੀ ਹੋ ਰਿਹਾ ਸੀ, ਇਸ ਲਈ ਸਾਰੇ ਪ੍ਰੋਗਰਾਮ ਬੜੇ ਵਧੀਆ ਨਿਭਾਏ ਜਾ ਰਹੇ ਸੀ। ਤੇਲ, ਹਲਦੀ, ਮਹਿੰਦੀ, ਹਰ ਪ੍ਰੋਗਰਾਮ ਵਿੱਚ ਕਾਫੀ ਸਮਾਂ ਮਿਲ ਜਾਂਦਾ ਤਾਂ ਰੂਬੀ ਆਪਣੇ ਕਿਸੇ ਵੀ ਦੋਸਤ ਨੂੰ ਲੈ ਕੇ ਕਦੀ ਕਿਤੇ ਕਦੀ ਕਿਤੇ ਘੁੰਮਣ ਨਿਕਲ ਜਾਂਦੀ ਤੇ ਉੱਥੇ ਸੋਹਣੀਆਂ ਸੋਹਣੀਆਂ ਫੋਟੋਆਂ ਖਿਚਵਾਉਂਦੀ ਤੇ ਉਹਨਾਂ ਫੋਟੋਆਂ ਨੂੰ ਆਪਣੀ ਕੁੜੀ ਨੂੰ ਕਹਿ ਕੇ ਆਪਣੇ ਪਾਪਾ ਦੇ ਫੋਨ ਤੇ ਸੈਂਡ ਕਰਵਾ ਦਿੰਦੀ, ਜਿਹਨੂੰ ਵੇਖ ਕੇ ਆਕਾਸ਼ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਾ ਹੁੰਦਾ।
ਰੂਬੀ ਇੱਕ ਤੋਂ ਇੱਕ ਸੋਹਣਾ ਸੂਟ ਪਾ ਕੇ ਪਰੀ ਲੱਗ ਰਹੀ ਸੀ। ਹਲਕਾ ਜਿਹਾ ਮੇਕਅਪ, ਕੰਨਾਂ 'ਚ ਝੁਮਕੇ, ਖੁੱਲ੍ਹੇ ਵਾਲ ਉਹਦੀ ਸੁੰਦਰਤਾ ਤੇ ਚਾਰ ਚੰਦ ਲਾ ਰਹੇ ਸੀ ਤੇ ਚਿਹਰੇ ਦੀ ਖੁਸ਼ੀ ਤਾਂ ਵੇਖਣ ਲਾਇਕ ਸੀ। ਆਕਾਸ਼ ਸੋਚਣ ਲੱਗਾ ਕਿ ਕਿੰਨੀਆਂ ਬੰਦਿਸ਼ਾਂ ਵਿੱਚ ਸੀ ਮੇਰੀ ਪਤਨੀ। ਇੱਥੇ ਉਹਨੂੰ ਹਮੇਸ਼ਾ ਸੂਟ ਤੇ ਦੁਪੱਟੇ ਨਾਲ ਸਿਰ ਢੱਕ ਕੇ ਰਹਿਣਾ ਪੈਂਦਾ। ਕਦੀ ਖੁੱਲ੍ਹ ਕੇ ਆਪਣੀ ਪਸੰਦ ਦੇ ਕੱਪੜੇ ਤੱਕ ਨਹੀਂ ਪਾਏ ਵਿਚਾਰੀ ਨੇ। 3 ਦਿਨ ਨਿਕਲ ਗਏ। ਉਹਨੇ ਆਪਣੇ ਭਰਾ ਨੂੰ ਕਿਹਾ ਕਿ ਚੱਲ ਅੱਜ ਕਿਤੇ ਘੁੰਮਣ ਚੱਲਦੇ ਆਂ, ਫਿਰ ਵਾਪਸ ਮੈਂ ਸਹੁਰੇ ਵੀ ਜਾਣਾ ਆ। ਤਾਂ ਭਰਾ ਬੋਲਿਆ, ਹਾਂ ਦੀਦੀ ਚੱਲਦੇ ਆ ਨਾ, ਤੂੰ ਜਾ ਕੇ ਛੇਤੀ ਤਿਆਰ ਹੋ ਜਾ ਤੇ ਸੁਣ, ਤੇਰੇ ਕਮਰੇ 'ਚ ਇੱਕ ਡਰੈਸ ਰੱਖੀ ਆ, ਉਹ ਪਾ ਲਈ। ਤੇਰੀ ਭਾਬੀ ਤੇਰੇ ਲਈ ਖਾਸ ਲੈ ਕੇ ਆਈ ਆ। ਅੱਜ ਤੇਰੇ ਵਿਆਹ ਦੀ ਸਾਲਗਿਰਾ ਤੇ ਸਾਡੇ ਸਾਰਿਆਂ ਵੱਲੋਂ ਇੱਕ ਛੋਟਾ ਜਿਹਾ ਤੋਹਫਾ। ਵੀਰੇ, ਤੂੰ ਕਿੰਨਾ ਕੁਝ ਤਾਂ ਕੀਤਾ ਆ ਮੇਰੇ ਲਈ, ਹੁਣ ਇਹ ਕੱਪੜੇ ਗਹਿਣੇ ਕਿਉਂ? ਲੈ, ਮੇਰੀ ਭੈਣ ਲਈ ਤਾਂ ਮੇਰੀ ਜਾਨ ਵੀ ਹਾਜ਼ਰ ਆ, ਕਦੀ ਦੁਬਾਰਾ ਐਵੇਂ ਨਾ ਕਹੀਂ। ਵੀਰੇ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ। ਚੱਲ ਪਗਲੀ, ਹੁਣ ਰਵਾਵੇਂਗੀ ਮੈਨੂੰ, ਹੁਣ ਜਾ ਕੇ ਫਟਾਫਟ ਤਿਆਰ ਹੋ ਜਾ। ਇਹ ਕਹਿ ਕੇ ਦੋਵੇਂ ਭੈਣ ਭਰਾ ਹੱਸ ਪਏ। ਥੋੜੀ ਦੇਰ 'ਚ ਰੂਬੀ ਤਿਆਰ ਹੋ ਕੇ ਹਾਲ 'ਚ ਪਹੁੰਚੀ ਤਾਂ ਵੇਖਿਆ ਉੱਥੇ ਟੇਬਲ ਤੇ ਇੱਕ ਸੋਹਣਾ ਜਿਹਾ ਦਿਲ ਵਾਲੀ ਸ਼ੇਪ ਦਾ ਕੇਕ ਰੱਖਿਆ ਸੀ। ਹਾਲ ਤਾਂ ਪਹਿਲਾਂ ਹੀ ਫੁੱਲਾਂ ਨਾਲ ਸਜਿਆ ਹੋਇਆ ਸੀ, ਇਸ ਲਈ ਉਹਨੂੰ ਕੁਝ ਸਮਝ ਨਾ ਆਇਆ। ਇੰਨੇ ਨੂੰ ਸਾਰਾ ਪਰਿਵਾਰ ਜ਼ੋਰ ਨਾਲ ਬੋਲਿਆ, ਹੈਪੀ ਐਨੀਵਰਸਰੀ। ਉਹਦੇ ਪਿੱਛੋਂ ਆਕਾਸ਼ ਬਾਹਰ ਨਿਕਲਿਆ, ਜਿਹਨੂੰ ਵੇਖ ਕੇ ਰੂਬੀ ਸਰਪ੍ਰਾਈਜ਼ ਹੋ ਗਈ। ਤੁਸੀਂ ਇੱਥੇ ਕਿਵੇਂ? ਅੱਜ ਸਾਡੇ ਵਿਆਹ ਦੀ ਸਾਲਗਿਰਾ ਆ, ਤਾਂ ਮੈਨੂੰ ਤਾਂ ਤੇਰੇ ਕੋਲ ਹੋਣਾ ਚਾਹੀਦਾ ਸੀ ਨਾ। ਚੱਲ ਹੁਣ ਛੇਤੀ ਕੇਕ ਕੱਟ ਦੇ, ਭਰਾ ਤੇ ਭਾਬੀ ਬੋਲੇ। ਸਾਰਿਆਂ ਨੇ ਮਿਲ ਕੇ ਕੇਕ ਕੱਟਿਆ। ਫਿਰ ਥੋੜੀ ਦੇਰ ਬਾਅਦ ਆਕਾਸ਼ ਬੋਲਿਆ, ਚੱਲ ਅੱਜ ਦਾ ਪੂਰਾ ਦਿਨ ਸਾਡੀ ਰਾਣੀ ਸਾਹਿਬਾ ਲਈ। ਪਰ ਮੈਂ ਤਾਂ ਵੀਰ ਦੇ ਨਾਲ ਤਾਜ ਮਹਿਲ ਵੇਖਣ ਚੱਲੀ ਸੀ। ਇੰਨਾ ਵੀ ਜ਼ੁਲਮ ਨਾ ਕਰ ਮੇਰੇ ਤੇ। ਮੰਨਿਆ ਮੈਂ ਸ਼ਾਹਜਹਾਂ ਨਾ ਸਹੀ, ਪਰ ਤੂੰ ਤਾਂ ਮੇਰੀ ਮੁਮਤਾਜ ਆ। ਆਪਣੇ ਨਾਲ ਜਾਣ ਦੀ ਸਾਨੂੰ ਇਜਾਜ਼ਤ ਦੇ ਦੇਵੋ। ਕਹਿੰਦੇ ਹੋਏ ਗੋਡਿਆਂ ਦੇ ਬਲ ਬਹਿ ਗਿਆ ਆਕਾਸ਼ ਤੇ ਇੱਕ ਸੋਹਣੀ ਜਿਹੀ ਅੰਗੂਠੀ ਉਹਦੀ ਉਂਗਲ 'ਚ ਪਾ ਦਿੱਤੀ। ਇਹ ਪਿਆਰ ਵੇਖ ਕੇ ਸਾਰਾ ਹਾਲ ਸੀਟੀਆਂ ਤੇ ਤਾੜੀਆਂ ਨਾਲ ਗੂੰਜ ਉੱਠਿਆ। ਰੂਬੀ ਕਿਸੇ ਨਵੀਂ ਨਵੇਲੀ ਦੁਲਹਨ ਵਾਂਗ ਸ਼ਰਮਾ ਗਈ। ਹੁਣ ਚੱਲੀਏ? ਪਰ ਬੱਚੇ ਤਾਂ ਰੂਬੀ ਦਾ ਭਰਾ ਬੋਲਿਆ, ਭੈਣੇ ਅਸੀਂ ਕਿਸ ਦਿਨ ਕੰਮ ਆਵਾਂਗੇ? ਬੱਚੇ ਸਾਡੇ ਨਾਲ ਇੱਥੇ ਮਜ਼ੇ ਕਰਨਗੇ, ਤੁਸੀਂ ਤੇ ਜੀਜਾ ਜੀ ਜਾ ਕੇ ਆਪਣਾ ਖਾਸ ਦਿਨ ਤਾਜ ਮਹਿਲ ਦੇ ਨਜ਼ਾਰੇ ਵੇਖ ਕੇ ਇੰਜੋਏ ਕਰੋ।
ਦੋਵੇਂ ਤਾਜ ਮਹਿਲ ਦੇ ਸਾਹਮਣੇ ਪਹੁੰਚ ਗਏ। ਰੂਬੀ ਦੀ ਮਨ ਚਾਹੀ ਮੁਰਾਦ ਪੂਰੀ ਹੋ ਗਈ ਸੀ। ਉਦੋਂ ਹੀ ਆਕਾਸ਼ ਰੂਬੀ ਦਾ ਹੱਥ ਫੜ ਕੇ ਬੋਲਿਆ, "ਰੂਬੀ, ਮੈਨੂੰ ਆਪਣੇ ਕੀਤੇ ਤੇ ਬੜਾ ਪਛਤਾਵਾ ਆ, ਕੀ ਤੂੰ ਮੈਨੂੰ ਮਾਫ ਕਰ ਪਾਏਂਗੀ?" ਤਾਂ ਰੂਬੀ ਆਕਾਸ਼ ਨੂੰ ਚੁੱਪ ਰਹਿਣ ਦਾ ਇਸ਼ਾਰਾ ਕਰਦੀ ਆ ਤੇ ਕਹਿੰਦੀ ਆ, "ਹੁਣ ਜੋ ਹੋ ਗਿਆ ਉਹ ਬਦਲਿਆ ਨਹੀਂ ਜਾ ਸਕਦਾ, ਪਰ ਉਹਨੂੰ ਠੀਕ ਜ਼ਰੂਰ ਕੀਤਾ ਜਾ ਸਕਦਾ ਆ।" ਕਹਿੰਦੇ ਹੋਏ ਉਹਦਾ ਹੱਥ ਫੜ ਲਿਆ। ਤਾਂ ਉਦੋਂ ਹੀ ਇੱਕ ਫੋਟੋਗ੍ਰਾਫਰ ਉਹਨਾਂ ਨੂੰ ਆ ਕੇ ਬੋਲਿਆ, "ਸਰ, ਇੱਕ ਫੋਟੋ ਖਿਚਵਾ ਲਵੋ।" ਤਾਂ ਆਕਾਸ਼ ਬੋਲਿਆ, "ਹਾਂ ਹਾਂ, ਜ਼ਰੂਰ ਖਿਚਵਾਵਾਂਗੇ, ਤੇ ਹਰ ਵਾਰ ਅਲੱਗ-ਅਲੱਗ ਪੋਜ਼ ਬਣਾ ਕੇ ਫੋਟੋ ਖਿੱਚਿਓ, ਸਾਡੀ ਰਾਣੀ ਸਾਹਿਬਾ ਨੂੰ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ।" ਇੱਕ ਫੋਟੋ 'ਚ ਰੂਬੀ ਨੇ ਲਾਲ ਜੋੜਾ ਪਾਇਆ ਤੇ ਮਹਿੰਦੀ ਵਾਲੇ ਹੱਥਾਂ ਨਾਲ ਆਪਣੇ ਜੀਵਨ ਸਾਥੀ ਦਾ ਹੱਥ ਫੜੇ ਪਿਆਰ ਦੀ ਨਿਸ਼ਾਨੀ ਤਾਜ ਮਹਿਲ ਦੇ ਸਾਹਮਣੇ ਹੱਸਦੀ ਮੁਸਕਰਾਉਂਦੀ ਹੋਈ ਖੜੀ ਸੀ, ਕਿਉਂਕਿ ਅੱਜ ਉਹਨੂੰ ਆਪਣੀਆਂ ਉਮੀਦਾਂ ਤੋਂ ਪਰੇ ਇੰਨੀਆਂ ਖੁਸ਼ੀਆਂ ਜੋ ਮਿਲੀਆਂ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।